ਗੁਰੂ ਦੇ ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਮੇਰੇ ਪਿੰਡ ਸਹੇੜੀ ਮੇਰੇ ਘਰ ਬੈਠੇ ਨੇ।
ਤੇਰੇ ਘਰ? ਤੇਰੇ ਘਰ ਕਿੱਦਾਂ ਆਏ?
ਸਰਸਾ ਨਦੀ ਤੇ ਸਾਰਾ ਪਰਿਵਾਰ ਵਿਛੜ ਗਿਆ ਤੇ ਮੈਂ ਬੱਚਿਆਂ ਅਤੇ ਮਾਤਾ ਜੀ ਨੂੰ ਆਪਣੇ ਪਿੰਡ ਲੈ ਆਇਆ।
ਹੂੰ ਜੇ ਤੇਰੀ ਖਬਰ ਝੂਠੀ ਨਿਕਲੀ ਤਾਂ ਤੇਰਾ ਫੌਰਨ ਸਹੇੜੀ ਜਾਣਾ ਹੈ।
ਅੰਨਦਾਤਾ, ਇੱਕ ਅਰਜ਼ ਹੈ।
ਬੋਲ, ਕਿਆ ਕਹਿਣਾ ਚਾਹੁੰਦਾ ਹੈ?
ਹੁਜ਼ੂਰ, ਇਸ ਭੇਤ ਦੀ ਸੂਹ ਕਿਸੇ ਨੂੰ ਨਾ ਲੱਗੇ, ਨਹੀਂ ਤਾਂ ਗੁਰੂ ਦੇ ਸਿੰਘਾਂ ਨੇ ਮੈਨੂੰ ਜਿਉਂਦਾ ਨਹੀਂ ਛੱਡਣਾ।
ਫਿਕਰ ਨਾ ਕਰ, ਤੂੰ ਮੁਗਲ ਹਕੂਮਤ ਦੀ ਮਦਦ ਕੀਤੀ ਹੈ, ਤੇਰੀ ਜਾਨ ਮਾਲ ਦੀ ਪੂਰੀ ਹਿਫਾਜ਼ਤ ਕੀਤੀ ਜਾਵੇਗੀ। ਪਰ ਪਹਿਲਾਂ ਬੱਚੇ ਤਾਂ ਹੱਥ ਲੱਗ ਜਾਣ। ਚੱਲ ਅੱਗੇ ਹੋ।
ਜਾਨੀ ਖਾਨ ਵਾਲੀਆ ਮੋਰਿੰਡਾ ਨੇ ਤੁਰੰਤ ਮਾਤਾ ਗੁਜਰੀ
ਦੇ ਕਤਲ ਦਾ ਹੁਕਮ ਦਿੰਦਾ ਹਾਂ, ਬੱਚਿਆਂ ਨੂੰ ਕਤਲ ਕਰ ਦਿੱਤਾ ਜਾਏ।
ਜਿੰਦਾਂ ਨਿੱਕੀਆਂ।
ਖੰਡਾ ਖੜਕਾਇਆ, ਸਿੰਘ ਮੈਦਾਨੇ ਕੁੱਦ ਪਏ ਨਾ ਵਕਤ ਗਵਾਇਆ, ਸਿੰਘ ਮੈਦਾਨੇ ਕੁੱਦ ਪਏ ਨਾ ਵਕਤ ਗਵਾਇਆ। ਐਲਾਨ ਕੀਤਾ ਸੀ ਜਿੱਤ ਦਾ ਸਿੱਕਾ ਡਮਕ ਵਜਾ ਕੇ, ਖਾਨ ਵਜ਼ੀਰਾਂ ਧੂੜਿਆ ਨਕੇਲਾਂ ਪਾ ਕੇ, ਖਾਨ ਵਜ਼ੀਰਾਂ ਧੂੜਿਆ ਨਕੇਲਾਂ ਪਾ ਕੇ। ਸਰਹੰਦ ਦੇ ਉਹਨੂੰ ਸਬਕ ਸਜਾ ਕੇ, ਮੋਟੀ ਮੋਟੀ ਕਰ ਦਿੱਤੀ ਸਰਹੰਦ ਤੱਕ ਜਾ ਕੇ।
ਥੋੜਾ ਪਿੱਛੇ ਹੀ ਥੋੜਾ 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 ਥੋੜਾ। ਤੇਰਾ ਕੈਮਰਾ ਆ ਰਿਹਾ ਮੇਰੇ ਕੈਮਰੇ ਹੁਣ ਠੀਕ ਹੈ, ਗੁੱਡ, ਬਸ।
ਬਾਈ ਦਾ ਕੈਮਰਾ। ਸਤਿ ਸ੍ਰੀ ਅਕਾਲ ਜੀ।
ਜ਼ੇਰੇ ਸਾਇਆ ਰਹਿ ਰਹੀ ਹਾਂ, ਮਗਰ ਅਫਸੋਸ, ਅੱਬਾ ਹਜ਼ੂਰ ਨੂੰ ਅਜੇ ਵੀ ਮੇਰੇ ਉੱਤੇ ਯਕੀਨ ਨਹੀਂ।
ਹੂੰ ਜ਼ੀਨਤ ਬੇਟੀ, ਸੱਚ ਜਾਣਨਾ ਚਾਹੁੰਦੀ ਹੈ?
ਹਾਂ ਅੱਬਾ ਹਜ਼ੂਰ, ਆਪ ਦੀ ਭਲਾਈ ਖਾਤਰ।
ਜ਼ੀਨਤ ਬੇਟੀ।
ਬੋਲੇ ਸੋ ਨਿਹਾਲ।
ਸਿੰਘ ਸਭਾ ਤੇ ਜਿਹੜਾ ਮਹਾਨਾਟਕ ਜਿੰਦਾਂ ਨਿੱਕੀਆਂ ਕੀਤਾ ਗਿਆ, ਮੈਂ ਦੇਖਦਾ ਸੀ ਕਿ ਪੂਰੀ ਸੰਗਤ ਔਰ ਅਸੀਂ ਸਾਰੇ ਹੀ ਬਿਲਕੁਲ ਸ਼ਾਂਤ ਚਿੱਤ ਬੈਠੇ ਰਹੇ ਔਰ ਇੰਨਾ ਮਤਲਬ ਕਿਰਦਾਰ ਸਾਰਾ ਹੀ ਲੈ ਕੇ ਉਹਨਾਂ ਨੇ ਸਟੇਜ ਤੇ ਰੱਖਤਾ। ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡਿਪਟੀ ਕਮਿਸ਼ਨਰ ਪੁਨੀਤ ਸ਼ੇਰਗਿੱਲ ਜੀ ਦਾ ਔਰ ਸਮੁੱਚੇ ਸਾਰੇ ਅਫਸਰ ਸਾਹਿਬਾਨਾਂ ਦਾ, ਪੰਜਾਬ ਸਰਕਾਰ ਦਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਜਿਹੜਾ ਪੈਕੇਜ ਦਿੱਤਾ Fatehgarh Sahib ਨੂੰ, ਬਹੁਤ ਵਧੀਆ ਉਪਰਾਲਾ ਹੈ। ਸਾਡੇ ਨੌਜਵਾਨ ਦੇਖੋ ਕਿੰਨਾ ਉਹਨਾਂ ਦੇ ਵਿੱਚ ਇਤਿਹਾਸ ਨੂੰ ਜਾਣਨ ਲਈ ਜਾਗਰੂਕ ਸੀ ਔਰ ਉਹਨਾਂ ਦੇ ਵਿੱਚ ਜੋਸ਼ ਭਰਿਆ ਗਿਆ। ਸੋ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਅੱਜ ਸ਼ਹੀਦੀ ਸਭਾ ਤੇ ਜਿਹੜਾ ਉਪਰਾਲਾ ਕੀਤਾ ਗਿਆ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਵੱਲੋਂ, ਉਹ ਬਹੁਤ ਸ਼ਲਾਘਾਯੋਗ ਉਪਰਾਲਾ ਹੈ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦੇ ਆ, ਪ੍ਰਣਾਮ ਕਰਦੇ ਆ, ਉਹਨਾਂ ਨੂੰ ਸਮਰਪਿਤ ਅੱਜ ਜਿਹੜਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹਦੇ ਥਰੂ ਦੱਸੇ ਨਿੱਕੀਆਂ ਜਿੰਦਾਂ ਅਹ, ਇੱਕ ਸਮਾਗਮ ਕੀਤਾ ਗਿਆ, ਜਿਹਨੂੰ ਨਾਟਕ ਕਹਿ ਦਿੰਦੇ ਹਾਂ ਪਹਿਲਾਂ ਅਸੀਂ, ਤੇ ਉਹ ਉਹਦੇ ਥਰੂ ਦੱਸਿਆ ਗਿਆ ਕਿ ਕਿਵੇਂ ਕਿਵੇਂ ਅਹ, ਸ਼ਹਾਦਤ ਹੋਈ, ਕਿਵੇਂ ਅਹ, ਗੁਰੂ ਜੀ ਨੇ ਜ਼ਫਰਨਾਮਾ ਲਿਖਿਆ, ਬੰਦਾ ਸਿੰਘ ਬਹਾਦਰ ਤੱਕ ਆ ਗਈ ਹਿਸਟਰੀ ਸਾਰੀ। ਸੋ ਇਹ ਸਾਰਾ ਉਪਰਾਲਾ ਜਿਹੜਾ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਬਹੁਤ ਵੱਡਾ ਰੋਲ ਇਹਦੇ 'ਚ ਅਦਾ ਕੀਤਾ, ਉਹਨਾਂ ਦੀ ਸਾਰੀ ਟੀਮ, ਸਾਰੇ ਪ੍ਰਸ਼ਾਸਨ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਸਾਰਾ ਕੰਮ ਚੱਲ ਰਿਹਾ ਹੈਗਾ। ਸੋ ਸਾਰੇ ਪ੍ਰਸ਼ਾਸਨ ਦਾ ਮੈਂ ਇਹਦੇ, ਅਹ, ਤਹਿ ਦਿਲੋਂ ਧੰਨਵਾਦ ਕਰਦਾ। ਐਮਐਲਏ ਲਖਬੀਰ ਸਿੰਘ ਰਾਏ ਸਾਹਿਬ ਅਹ, ਸਾਡੇ ਅਹ, ਨਾਲ ਨੇ, ਹੋਰ ਸਾਡੇ ਲਾਟ ਸਾਹਿਬ ਜਿਨ੍ਹਾਂ ਨੇ ਇਹਨੂੰ ਆਰਗੇਨਾਈਜ਼ ਕਰਵਾਇਆ ਨਾਲ ਹੋ ਕੇ। ਸੋ ਇਹਦੇ ਨਾਲ ਨਾਲ ਅਸੀਂ ਆਪਸ 'ਚ ਸਾਰੇ ਇੱਕ ਗੱਲ ਜਿਹੜੀਆਂ ਸਾਂਝੀਆਂ ਕਰਦੇ ਸੀ, ਉਹ ਇਹ ਹੈ ਕਿ ਸਾਨੂੰ ਖੁਦ ਨੂੰ ਉੱਥੇ ਬੈਠ ਕੇ ਮਹਿਸੂਸ ਹੋਇਆ ਕਿ ਅਸੀਂ ਅਹ, ਜਿਵੇਂ ਉਸ ਉਸ ਸਮੇਂ ਦੇ ਹਾਣੀ ਹੋ ਕੇ ਉਹਨੂੰ ਦੇਖ ਰਹੇ ਹੋਈਏ, ਉਹਨੂੰ ਵਾਚ ਰਹੇ ਹੋਈਏ। ਸੋ ਬਹੁਤ ਵਧੀਆ ਉਪਰਾਲਾ ਸੀ ਤੇ ਨੌਜਵਾਨਾਂ 'ਚ, ਬੱਚਿਆਂ 'ਚ ਇਹਦੇ ਨਾਲ ਅਹ, ਭਾਰੀ ਉਤਸ਼ਾਹ ਆਇਆ ਤੇ ਸਾਨੂੰ ਆਪਣੇ ਸਿੱਖ ਧਰਮ ਪ੍ਰਤੀ, ਆਪਣੀ ਕੌਮ ਦੇ ਪ੍ਰਤੀ ਹਮੇਸ਼ਾ ਮਾਣ ਮਹਿਸੂਸ ਕਰਨਾ ਚਾਹੀਦਾ। ਸੋ ਸਭ ਦਾ ਮੈਂ ਸਾਰੇ ਪ੍ਰਸ਼ਾਸਨ ਦਾ ਫੇਰ ਧੰਨਵਾਦ ਕਰਦਾ। ਸੋ ਅਹ, ਅੰਤ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਹੀ ਆਏ ਹੋਏ ਸੰਗਤਾਂ ਨੂੰ ਤੇ Fatehgarh Sahib ਦੇ ਨਿਵਾਸੀਆਂ ਨੂੰ ਇਹ ਅਪੀਲ ਹੈਗੀ ਕਿ ਕੱਲ੍ਹ ਦਾ ਦਿਨ ਜੋ ਪਾਲਕੀ ਸਾਹਿਬ ਦਾ ਸਫ਼ਰ ਹੈਗਾ ਗੁਰਦੁਆਰਾ Fatehgarh Sahib ਤੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੱਕ, ਤੇ ਸਭ ਨੂੰ ਅਪੀਲ ਹੈਗੀ ਕਿ ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਣ। ਜੋ ਇਹ ਓਕੇਜ਼ਨ ਹੈਗਾ ਬਿਲ ਸ਼ਹਾਦਤ ਦਾ, ਤੇ ਉਸ ਮੌਕੇ ਨੂੰ ਮੰਨਦੇ ਹੋਏ ਸਭ ਲੋਕ ਇੱਕ ਆਰਡਰ ਮੇਨਟੇਨ ਕਰਕੇ ਰੱਖਣ ਤੇ ਨਾਲ ਹੀ ਜਿਹੜੇ ਲੰਗਰ ਲੱਗੇ ਹੋਏ ਨੇ, ਉਹਨਾਂ ਨੂੰ ਵੀ ਸਾਡੀ ਅਪੀਲ ਹੈਗੀ ਹੈ ਕਿ ਉਹ ਕੁਝ ਜਗ੍ਹਾ ਜ਼ਰੂਰ ਛੱਡ ਦੇਣ, ਕਿਉਂਕਿ ਇਸ ਵਾਰ ਰਿਕਾਰਡ ਨੰਬਰ ਸਾਡੇ ਇੱਥੇ ਸੰਗਤ ਆਈ ਹੈ ਤੇ ਤਾਂ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਏ ਤੇ ਸਮੂਥਲੀ ਜੋ ਅ, ਪਾਲਕੀ ਸਾਹਿਬ ਦਾ ਸਫ਼ਰ ਹੈ, ਉਹ ਗੁਰਦੁਆਰਾ ਸਾਹਿਬ ਤੋਂ ਅੱਗੇ ਜਾ ਸਕੇ। Thank you.